ਕਿਸਾਨ ਸਾਥੀਓ, ਸਤਿ ਸ਼੍ਰੀ ਅਕਾਲ ਜੀ। ਆਪਣੇ YouTube channel ਤੇ ਤੁਹਾਡਾ ਸਵਾਗਤ ਆ ਦੋਸਤੋ। ਅੱਜ ਆਪਾਂ ਵੀਡੀਓ ਬਣਾ ਰਹੇ ਹਾਂ ਵੀ ਆਪਾਂ ਤਰਕਾਰੀ ਲਾਈ ਆ ਘਰ ਦੇ ਖਾਣ ਪੀਣ ਵਾਸਤੇ ਸਬਜ਼ੀਆਂ, ਉਹ ਤੁਹਾਡੇ ਨਾਲ ਸਾਂਝਾ ਕਰਦੇ ਹਾਂ ਅੱਜ। ਜਿਸ ਤਰ੍ਹਾਂ ਕਿ ਇੱਥੇ ਇੱਕ ਵੱਟ ਤੇ ਆਪਾਂ ਧਨੀਆ ਤੇ ਮੇਥਰੀ ਲਾਤੀ ਆ, ਇਹ ਦੂਜੀ ਵੱਟ ਤੇ ਆਪਾਂ ਮੂਲੀਆਂ ਲਾਤੀਆਂ, ਇਹ ਵੱਟ ਤੇ ਆਪਾਂ ਪਾਲਕ ਤੇ ਮੇਥਰੇ ਲਾ ਦਿੱਤੇ ਆ, ਇਹਦੇ ਤੇ ਸ਼ਲਗਮ ਤੇ ਚੁਕੰਦਰ। ਇੱਕ ਦੋਸਤੋ ਲਸਣ ਪਿਛਲੇ ਸਾਲ ਦਾ ਆਪਾਂ ਨਵੇਂ ਤਰੀਕੇ ਨਾਲ ਲਾਉਣੇ ਆ, ਉਹ ਵੀ ਤੁਹਾਡੇ ਨਾਲ ਸਾਂਝਾ ਕਰਦੇ ਆ ਬੈੱਡਾਂ ਤੇ। ਜਿਸ ਤਰ੍ਹਾਂ ਕਿ ਤੁਸੀਂ ਆ ਵੇਖ ਰਹੇ ਹੋ, ਇਸ ਤਰ੍ਹਾਂ ਬੈੱਡ ਪਾ ਲੈਣਾ ਤੇ ਆਪਾਂ ਇਹਦਾ ਸਕੰਜਾ ਬਣਾਇਆ ਹੋਇਆ ਲੋਹੇ ਦਾ, ਉਹਦੇ ਨਾਲ ਇਹ ਸੁਰਾਖ ਆ ਜਿਹੜੇ ਵੱਜਦੇ ਜਾਂਦੇ ਆ। ਪੰਜ ਲਾਈਨਾਂ ਦੋਸਤੋ ਲੱਗ ਜਾਂਦੀਆਂ, 1, 2, 3, 4 ਤੇ 5। ਇਸ ਤਰ੍ਹਾਂ ਸਰੀਏ ਲਾਏ ਆ, ਚਾਰ ਚੁਫੇਰੇ ਇੱਕੋ ਜਿਹੇ ਸਕੰਜਾ, ਇਸ ਤਰ੍ਹਾਂ ਨਿਸ਼ਾਨੀ ਦੇਈ ਜਾਣੀ ਆ। ਫਿਰ ਉਹਨਾਂ ਨਿਸ਼ਾਨੀ ਦੇ ਉੱਤੇ ਆਪਾਂ ਇਹ ਜਿਹੜਾ ਲਸਣ ਉਹ ਲਾਈ ਜਾਣਾ। ਦੇਖੋ, ਉਸ ਤੋਂ ਬਾਅਦ ਲਾਉਣ ਤੋਂ ਬਾਅਦ ਆਪਾਂ ਇਹਦੇ ਤੇ ਪਰਾਲੀ ਪਾ ਦੇਣੀ ਹੈ। ਪਰਾਲੀ ਚੰਗੀ ਮੋਟੀ ਰੱਖ ਕੇ ਪਾ ਦਿਓ, 3-3, 4-4 ਇੰਚ। ਇੱਕ ਤਾਂ ਪਰਾਲੀ ਨਾਲ ਸਾਥੀਓ ਜਿਹੜੀ ਬੈੱਡ ਆ ਪੋਲਾ ਰਹਿੰਦਾ ਤੇ ਲਸਣ ਮੋਟਾ ਹੁੰਦਾ। ਇੱਕ ਪਾਣੀ ਲਾਉਣ ਦੀ ਘੱਟ ਜ਼ਰੂਰਤ ਪੈਂਦੀ ਆ, ਵੀ ਖਾਲੀਆਂ ਖਾਲੀਆਂ 'ਚ ਪਾਣੀ ਆਪਾਂ ਲਾਉਣਾ ਤੇ ਲਸਣ ਬਹੁਤ ਵਧੀਆ ਹੁੰਦਾ। ਇੱਕ ਗੰਦ ਨਹੀਂ ਹੁੰਦਾ ਇਹਦੇ 'ਚ ਬਿਲਕੁਲ ਹੀ। ਤੇ ਜੋ ਵੀ ਆਪਾਂ ਇਹਨੂੰ ਰੇਹ ਖੁਰਾਕ ਪਾਉਣੀ ਆ ਲਸਣ ਨੂੰ, DAP ਹੋ ਗਈ, ਪੋਟਾਸ਼ ਹੋ ਗਈ, ਉਹ ਆਪਾਂ ਥੱਲੇ ਤੇ ਪਾ ਦੇਣੀ ਆ ਮਿੱਟੀ 'ਚ। ਉਸ ਤੋਂ ਬਾਅਦ ਬੈੱਡ ਤਿਆਰ ਕਰ ਦੇਣੇ। ਬੈੱਡ ਤਿਆਰ ਕਰਕੇ ਤੇ ਇਸ ਤਰ੍ਹਾਂ ਇਹ ਜਿਹੜਾ ਲਸਣ ਲੱਗ ਜਾਣਾ ਸਾਥੀਓ। ਤੇ ਪਿਛਲੇ ਸਾਲ ਵੀ ਆਪਾਂ ਇਹ ਲਾਇਆ ਸੀ ਤੇ ਬਹੁਤ ਵਧੀਆ ਰਿਜ਼ਲਟ ਰਿਹਾ ਤੇ ਬਹੁਤ ਸੋਹਣਾ ਲਸਣ ਹੋਇਆ ਸੀ। ਪਰਾਲੀ ਪਾਉਣ ਨਾਲ ਨਾ ਤਾਂ ਗੰਦ ਇਹਦੇ ਤੇ ਉੱਗੂਗਾ ਬਿਲਕੁਲ ਹੀ, ਤੇ ਇੱਕ ਵੱਟ ਪੋਲੀ ਰਹਿੰਦੀ ਹੈ ਤੇ ਗੰਢਾ ਬਹੁਤ ਮੋਟਾ ਹੋ ਜਾਂਦਾ। ਤੇ ਇੱਧਰ ਆਪਾਂ ਸਾਥੀਓ 6 ਕੁ ਮਰਲੇ ਹਲਦੀ ਲਾਈ ਆ। ਹਲਦੀ ਤੁਸੀਂ ਵੇਖ ਰਹੇ ਹੋ ਬਹੁਤ ਸੋਹਣੀ ਹੈ ਬਿਲਕੁਲ। ਇਹਦੇ 'ਚ ਕੋਈ ਵੀ ਕਿਸੇ ਤਰ੍ਹਾਂ ਦੀ ਕੋਈ ਰੇਹ ਸਪਰੇਅ ਕੁਛ ਨਹੀਂ ਗਾ ਕੀਤਾ, ਸਿਰਫ ਆਪਾਂ ਇਹਨੂੰ ਰੂੜੀ ਜ਼ਰੂਰ ਪਾਈ ਸੀ ਥੱਲੇ ਦੇਸੀ। ਤੇ ਇੱਧਰ ਨਾਲ ਹੀ ਆਪਾਂ ਇੱਕ ਕਨਾਲ ਗੰਨਾ ਲਾਇਆ ਗੁੜ ਵਾਸਤੇ। ਇਹ ਗੰਨੇ ਦਾ ਜਿਹੜਾ ਬੀਜ ਹੈਗਾ 98, ਕੱਦ ਬਹੁਤ ਕਰ ਗਿਆ, 8-8, 10-10 ਫੁੱਟ ਦਾ ਗੰਨਾ ਹੋ ਗਿਆ।
ਪਿਛਲੇ 2-3 ਸਾਲ ਤੋਂ ਆਪਾਂ 10 ਤੋਂ 15 ਮਰਲੇ ਗੰਨਾ ਲਾ ਰਹੇ ਹਾਂ। ਇਹ ਐਰਕੀ ਨਵਾਂ ਲਾਇਆ ਸੀ ਪੱਟ ਕੇ, ਤੇ ਇੱਕ ਤਾਂ ਗੁੜ ਬਹੁਤ ਵਧੀਆ ਨਿਕਲਦਾ ਆਪਦਾ ਘਰ ਦੇ ਗੰਨੇ ਦਾ। ਤੇ ਸਾਰੇ ਕਿਸਾਨ ਵੀਰਾਂ ਨੂੰ ਚਾਹੀਦਾ ਵੀ ਆਪਣਾ ਥੋੜ੍ਹਾ ਥੋੜ੍ਹਾ ਸਬਜ਼ੀ ਵਾਸਤੇ ਤਰਕਾਰੀ ਜ਼ਰੂਰ ਲਾਉਣ, ਹਲਦੀ ਲਾਉਣ, ਵੀ ਜਿੰਨਾ ਕੁ ਆਪਾਂ ਘਰੇ ਖਾਣ ਪੀਣ ਵਾਸਤੇ ਆ, ਓਨੀ ਤਰਕਾਰੀ ਜ਼ਰੂਰ ਆਪਾਂ ਨੂੰ ਤਿਆਰ ਕਰਨੀ ਚਾਹੀਦੀ ਆ। ਇਹ ਸੀ ਦੋਸਤੋ ਆਪਣਾ ਘਰ ਦੀ ਤਰਕਾਰੀ ਸਬਜ਼ੀ ਦੀ, ਜਿਹਦੀ ਆਪਾਂ ਵੀਡੀਓ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਵੀਡੀਓ ਬਣਾਉਣ ਦਾ ਆਪਣਾ ਮਕਸਦ ਇਹੀ ਆ ਵੀ ਸਾਰੇ ਕਿਸਾਨ ਵੀਰ ਥੋੜ੍ਹੀ ਥੋੜ੍ਹੀ ਸਬਜ਼ੀ ਜ਼ਰੂਰ ਲਾਉਣ ਘਰ ਖਾਣ ਜੋਗੀ। ਕਈ ਕਿਸਾਨ ਵੀਰ ਲਾਉਂਦੇ ਵੀ ਆ। ਤੇ ਜੇ ਵੀਡੀਓ ਲੱਗੇ ਚੰਗੀ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਤੇ ਜੋ ਕਿਸਾਨ ਵੀਰ ਆਪਣੇ ਨਾਲ ਨਵੇਂ ਜੁੜਦੇ ਆ ਤੇ ਆਪਣਾ ਚੈਨਲ ਕਰ ਲਿਓ ਸਬਸਕ੍ਰਾਈਬ ਤੇ ਘੰਟੀ ਦਾ ਬਟਨ ਜ਼ਰੂਰ ਦਬਾ ਦਿਓ ਤਾਂ ਕਿ ਜੋ ਵੀ ਆਪਾਂ ਵੀਡੀਓ ਬਣਾਈਏ ਉਹ ਤੁਹਾਡੇ ਤੱਕ ਪਹੁੰਚਦੀ ਰਹੇ। ਠੀਕ ਆ ਦੋਸਤੋ, ਮਿਲਦੇ ਆ ਕਿਸੇ ਨਵੀਂ ਵੀਡੀਓ 'ਚ। ਧੰਨਵਾਦ ਜੀ।